ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Ajit WebTV ਤੇ ਕੈਮਰਾਮੈਨ ਸਾਥੀ ਹਰਵਿੰਦਰ ਸਿੰਘ ਦੇ ਨਾਲ ਮੈਂ ਹਾਂ ਹਰਦੀਪ ਸਿੰਘ ਖੀਵਾ। ਅੱਜ ਏਸ਼ੀਅਨ ਕੱਪ ਜਿਹੜੀ ਹਾਕੀ ਟੀਮ ਦੇ ਖਿਡਾਰੀ ਜਿਹੜੇ ਜਿੱਤੇ ਨੇ Punjab ਨਾਲ ਸੰਬੰਧਿਤ, ਅੱਜ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਰਾਜਾ ਸਿੰਘ ਵਿਖੇ ਪਹੁੰਚ ਰਹੇ ਨੇ, ਜਿੱਥੇ ਕਿ ਬੜਾ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ Punjab ਜਿਹੜੀ ਹਾਕੀ ਐਸੋਸੀਏਸ਼ਨ ਨੇ, ਉਹਨਾਂ ਦੇ ਮੈਂਬਰ ਵੀ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਹੱਥਾਂ ਵਿੱਚ ਫੁੱਲਾਂ ਦੇ ਹਾਰ ਨੇ ਤੇ ਹਾਰਾਂ ਦੇ ਨਾਲ ਉਹਨਾਂ ਵੱਲੋਂ ਭਰਵਾਂ ਸਵਾਗਤ ਕੀਤਾ ਜਾਵੇਗਾ। Punjab ਨਾਲ ਹਾਕੀ ਜਿਹੜੇ ਸੰਬੰਧਿਤ ਖਿਡਾਰੀ ਨੇ, ਉਹ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਰਹੇ ਨੇ, ਜਿੱਥੇ ਕਿ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਹਾਕੀ ਜੋ ਇੱਕ ਹਰਮਨ ਪਿਆਰੀ ਖੇਡ ਹੈ, ਉਸ ਖੇਡ ਦੇ ਨਾਲ ਸੰਬੰਧਿਤ ਜਿਹੜੇ Punjab ਨਾਲ ਖਿਡਾਰੀ ਨੇ, ਉਹਨਾਂ ਦਾ ਇੱਥੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਜਲਦੀ ਹੀ ਏਅਰਪੋਰਟ ਦੇ ਅੰਦਰੋਂ ਉਹ ਬਾਹਰ ਆ ਰਹੇ ਨੇ ਤੇ ਉਹਨਾਂ ਦਾ ਇੱਥੇ ਆਉਣ ਤੇ ਨਿੱਘਾ ਭਰਵਾਂ ਸਵਾਗਤ ਕੀਤਾ ਜਾਵੇਗਾ। ਤੁਸੀਂ ਵੇਖ ਰਹੇ ਹੋ ਸਿੱਧੀਆਂ ਤਸਵੀਰਾਂ ਅੰਮ੍ਰਿਤਸਰ ਹਵਾਈ ਅੱਡੇ ਤੇ, ਜਿੱਥੇ ਕਿ ਭਾਰਤੀ ਹਾਕੀ ਟੀਮ ਵੱਲੋਂ 2025 ਦਾ ਵੱਡਾ ਖਿਤਾਬ ਪ੍ਰਾਪਤ ਕੀਤਾ ਹੈ, ਵੱਡਾ ਖਿਤਾਬ ਪ੍ਰਾਪਤ ਕੀਤਾ ਹੈ। ਹਾਕੀ ਏਸ਼ੀਆ ਕੱਪ ਜਿੱਤਣ ਤੋਂ ਬਾਅਦ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਹਵਾਈ ਅੱਡਾ ਰਾਜਾ ਸਾਂਸੀ ਵਿਖੇ ਹਾਕੀ ਖਿਡਾਰੀ ਜੇ Punjab ਨਾਲ ਸੰਬੰਧਿਤ 6 ਖਿਡਾਰੀ ਨੇ ਇੱਥੇ ਪਹੁੰਚੇ ਹੋਏ ਨੇ। ਜੋ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਹਵਾਈ ਅੱਡੇ ਤੇ, ਜੋ ਹਾਕੀ ਖਿਡਾਰੀ ਬਾਹਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਹਵਾਈ ਅੱਡਾ ਰਾਜਾ ਸਾਂਸੀ ਦੇ ਵਿਖੇ, ਜਿੱਥੇ ਕਿ ਭਾਰਤੀ ਹਾਕੀ ਟੀਮ ਦੇ ਜਿਹੜੇ ਖਿਡਾਰੀ ਨੇ ਏਸ਼ੀਆ ਕੱਪ ਜਿੱਤਣ ਤੋਂ ਬਾਅਦ ਅੰਮ੍ਰਿਤਸਰ ਹਵਾਈ ਅੱਡੇ ਤੇ ਬਾਹਰ ਆ ਰਹੇ ਨੇ। ਖੁਸ਼ੀਆਂ ਭਰਿਆ ਮਾਹੌਲ ਹੈ ਇੱਥੇ ਅੰਮ੍ਰਿਤਸਰ ਹਵਾਈ ਅੱਡੇ ਤੇ, ਜਿੱਥੇ ਕਿ ਹਾਕੀ ਖਿਡਾਰੀ ਹਰਮਨਪ੍ਰੀਤ ਸਿੰਘ ਜਿਹੜੇ ਕਪਤਾਨ ਨੇ, ਉਹਨਾਂ ਦੇ ਸਮੇਤ ਮਨਪ੍ਰੀਤ ਸਿੰਘ, ਜੁਗਰਾਜ ਸਿੰਘ, ਮਨਦੀਪ ਸਿੰਘ, ਹਾਰਦਿਕ ਅਤੇ ਦਿਲਪ੍ਰੀਤ ਜਿਹੜੇ 6 ਖਿਡਾਰੀ ਨੇ ਇੱਥੇ ਪਹੁੰਚੇ ਹੋਏ ਹਨ। ਇੱਥੇ ਪਹੁੰਚੇ ਹੋਏ ਨੇ ਮਨਪ੍ਰੀਤ, ਜੁਗਰਾਜ ਸਿੰਘ, ਮਨਦੀਪ ਸਿੰਘ, ਹਾਰਦਿਕ, ਦਿਲਪ੍ਰੀਤ ਤੇ ਭਾਰਤੀ ਹਾਕੀ ਟੀਮ ਦੇ ਕਪਤਾਨ ਜਿਹੜੇ ਨੇ ਹਰਮਨਪ੍ਰੀਤ ਸਿੰਘ ਸਮੇਤ 6 ਖਿਡਾਰੀ ਜਿਹੜੇ ਇੱਥੇ ਪਹੁੰਚੇ ਹੋਏ ਨੇ। ਇਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। Punjab ਐਸੋਸੀਏਸ਼ਨ ਜਿਹੜੀ ਹਾਕੀ ਦੀ Punjab ਐਸੋਸੀਏਸ਼ਨ ਨੇ, ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਅਮਰੀਕ ਸਿੰਘ ਪਵਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਵੀ ਜਿਹੜਾ ਕਿ ਭਰਵਾਂ ਸਵਾਗਤ ਕੀਤਾ ਜਾ ਰਿਹਾ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਖਿਡਾਰੀਆਂ ਦਾ, ਉਹਨਾਂ ਦਾ ਕੀ ਕਹਿਣਾ ਹੈ।
ਬਹੁਤ ਬਹੁਤ ਖੁਸ਼ੀ ਹੈ, ਪੂਰਾ ਭਾਰਤ ਤੁਹਾਨੂੰ ਸਰ ਅੱਖਾਂ ਤੇ ਰੱਖ ਰਿਹਾ ਹੈ। ਕਿੰਨੀ ਮਿਹਨਤ ਹੈ, ਕਿੰਨੀ ਲਗਨ ਜਿਹੜੀ ਇਸ ਪਿੱਛੇ ਰਹੀ ਹੈ?
ਜੀ ਹਾਂਜੀ, ਬਹੁਤ ਜ਼ਿਆਦਾ ਮਿਹਨਤ ਸੀ ਕਿਉਂਕਿ ਏਸ਼ੀਆ ਕੱਪ ਜਿੱਤਣ ਨੂੰ 8 ਸਾਲ ਹੋ ਗਏ ਸੀਗੇ ਸਾਨੂੰ, ਹਨਾ, ਤੇ ਸਾਡਾ ਮੀਨਸ ਕਿ ਮਾਈਂਡ ਸੈਟ ਆਹੀ ਸੀਗਾ ਕਿ ਆਪਾਂ ਏਸ਼ੀਆ ਕੱਪ ਜਿੱਤੀਏ ਤੇ ਆਪਾਂ ਵਰਲਡ ਕੱਪ ਕੁਆਲੀਫਾਈ ਕਰੀਏ ਜੀ।
ਸੋ ਸਿੱਧਾ ਵਰਲਡ ਕੱਪ ਦੇ ਵਿੱਚ ਹੁਣ ਕੁਆਲੀਫਾਈ ਤੁਸੀਂ ਹੋ ਚੁੱਕੇ ਹੋਏ ਹੋ।
ਹਾਂਜੀ।
ਇਸ ਖੇਡ ਪਿੱਛੇ ਦਿਲਪ੍ਰੀਤ ਦਾ ਬਹੁਤ ਵੱਡਾ ਹੱਥ ਰਿਹਾ ਜੀ।
ਨਹੀਂ ਜੀ, ਐਜ਼ ਏ ਟੀਮ, ਸਾਰੀ ਟੀਮ ਦਾ ਸਾਡਾ ਇਹੀ ਮੋਟਿਵ ਸੀਗਾ ਹਨਾ ਕਿ ਆਪਾਂ ਇੰਡੀਵਿਜੂਅਲ ਨਹੀਂ ਹੋਣਾ ਗੇਮ ਦੇ ਅੰਦਰ ਹਨਾ, ਸਾਰੀ ਟੀਮ 18 18 ਪਲੇਅਰ ਇੰਪੋਰਟੈਂਟ ਹੁੰਦੇ ਆ ਹਾਕੀ ਦੇ ਵਿੱਚ, ਤੇ ਉਹ ਸਾਰਾ ਕੁਝ ਵਧੀਆ ਸੀਗਾ ਤੇ ਇਸ ਕਰਕੇ ਕੁਆਲੀਫਾਈ ਕੀਤਾ ਜੀ।
ਤੁਹਾਨੂੰ ਕਿਵੇਂ ਲੱਗ ਰਿਹਾ ਜੀ ਅੱਜ ਤੁਸੀਂ ਜਿੱਤ ਕੇ ਆਏ?
ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ ਆ ਤੇ ਕਿਉਂਕਿ 7-8 ਸਾਲ ਬਾਅਦ ਅਸੀਂ ਇਹ ਏਸ਼ੀਆ ਕੱਪ ਜਿੱਤਿਆ, ਕਿਉਂਕਿ ਸਾਡੇ ਲਈ ਇਹ ਬਹੁਤ ਜ਼ਰੂਰੀ ਸੀਗਾ ਏਸ਼ੀਆ ਕੱਪ ਜਿੱਤਣਾ, ਕਿਉਂਕਿ ਇਹ ਤੋਂ ਸਿੱਧਾ ਹੀ ਡਾਇਰੈਕਟ ਕੁਆਲੀਫਾਈ ਹੋਣਾ ਸੀਗਾ ਵਰਲਡ ਕੱਪ ਲਈ ਤੇ ਇੱਕ ਵਧੀਆ ਇੱਕ ਮੇਜਰ ਟੂਰਨਾਮੈਂਟ ਸੀਗਾ ਤੇ ਫਾਈਨਲੀ ਅਸੀਂ ਜਿੱਤੇ ਹਾਂ ਇਹ ਤੇ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ।
ਜੀ। ਸੋ ਇਸ ਵੇਲੇ ਦੇਖੀਏ ਤਾਂ ਸਿੱਧਾ ਵਰਲਡ ਕੱਪ ਦੇ ਵਿੱਚ ਹੁਣ ਕੁਆਲੀਫਾਈ ਕੀਤਾ ਹਾਕੀ ਟੀਮ ਨੇ।
ਜੀ।
ਔਰ ਭਾਰਤੀ ਹਾਕੀ ਟੀਮ ਦਾ ਜਦੋਂ ਨਾਂ ਲੈਂਦੇ ਆ ਤਾਂ ਸਭ ਤੋਂ ਪਹਿਲੇ Punjab ਦੇ ਖਿਡਾਰੀ ਯਾਦ ਆਉਂਦੇ ਆ।
ਬਿਲਕੁਲ ਜੀ, ਕਿਉਂਕਿ Punjab ਦੇ ਵੀ ਆ ਤੇ ਬਾਕੀ ਸਟੇਟਸ ਦੇ ਵੀ ਆ, ਬਟ ਖੇਲ ਖੇਲ ਤਾਂ ਅਸੀਂ ਇੰਡੀਆ ਲਈ ਰਹੇ ਹਾਂ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਚਲੋ ਫਾਈਨਲੀ ਇਹੀ ਟੂਰਨਾਮੈਂਟ ਜਿੱਤੇ ਆ, ਕਿਉਂਕਿ ਸਾਡੇ ਲਈ ਇਹ ਬਹੁਤ ਮੇਜਰ ਟੂਰਨਾਮੈਂਟ ਸੀਗਾ।
ਅੱਜ ਉਹਨਾਂ ਕੋਚ ਦੀ ਜਿਹੜੀਆਂ ਝਿੜਕਾਂ ਸੀਗੀਆਂ, ਜੋ ਪਰਿਵਾਰ ਦੀਆਂ ਜੋ ਝਿੜਕਾਂ ਸੀ, ਮਾਂ ਦੀਆਂ ਚੂਰੀਆਂ, ਹਰ ਇੱਕ ਦਾ ਮੁੱਲ ਮੋੜਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਮੁੜਿਆ ਜੀ।
ਕਿੰਨੀ ਖੁਸ਼ੀ ਆ, ਆਪਣੇ ਸ਼ਬਦਾਂ 'ਚ ਕਿਵੇਂ ਬਿਆਨ ਕਰਦੇ ਹੋ?
ਬਹੁਤ ਖੁਸ਼ੀ ਆ, ਕਿਉਂਕਿ ਇਹ ਸਾਡੇ ਲਈ ਬਹੁਤ ਜ਼ਰੂਰੀ ਸੀਗਾ ਟੂਰਨਾਮੈਂਟ ਜਿੱਤਣਾ, ਕਿਉਂਕਿ ਅੱਗੇ ਵਰਲਡ ਕੱਪ ਆ ਤੇ ਵਰਲਡ ਕੱਪ ਲਈ ਇਹੀ ਸਾਡੇ ਕੋਲ ਚਾਂਸ ਸੀਗਾ ਕਿ ਅਸੀਂ ਕੁਆਲੀਫਾਈ ਹੋਣਾ ਆ ਤੇ ਫਾਈਨਲੀ ਹੋਏ ਆ ਤੇ ਬਹੁਤ ਵਧੀਆ ਲੱਗ ਰਿਹਾ। Thank you.
Thank you.
ਹਾਂਜੀ ਭਾਜੀ, ਤੁਸੀਂ ਅੱਜ ਜਿੱਤ ਕੇ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿਵੇਂ ਤੁਹਾਨੂੰ ਲੱਗ ਰਿਹਾ, ਕਿਵੇਂ ਮਹਿਸੂਸ ਹੋ ਰਿਹਾ ਹੈ ਕਿ ਕਿਵੇਂ
ਹੋ ਗਈ।
ਬਹੁਤ
ਮਿਹਨਤ ਕੀਤੀ ਜੋ ਉਹਦਾ ਫਲ ਮਿਲਿਆ ਤੁਹਾਨੂੰ?
ਬਿਲਕੁਲ ਜੀ, ਬੜੀ ਮਾਣ ਵਾਲੀ ਗੱਲ ਆ ਜੀ। ਅੱਜ ਅਸੀਂ ਜਿੱਤ ਕੇ ਆਏ ਆ ਏਸ਼ੀਆ ਕੱਪ ਜੀ। ਬਹੁਤ ਟਾਈਮ ਬਾਅਦ ਸਾਡਾ ਮੈਡਲ ਆਇਆ ਜੀ ਇਸ ਵਾਰ। ਤੇ ਪਹਿਲੀ ਗੱਲ ਤਾਂ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਅਸੀਂ ਵਰਲਡ ਕੱਪ ਕੁਆਲੀਫਾਈ ਕਰ ਚੁੱਕੇ ਹਾਂ। ਹੁਣ ਸਾਡੀ ਵਰਲਡ ਕੱਪ ਦੀ ਫੁੱਲ ਤਿਆਰੀ ਹੈ ਜੀ, ਤੇ ਉਹ 'ਚ ਵੀ ਆਪਾਂ ਇੰਨਾ ਹੀ ਵਧੀਆ ਖੇਡਾਂਗੇ ਤੇ ਮੈਡਲ ਲੈ ਕੇ ਆਵਾਂਗੇ ਜੀ।
ਤੇ ਤੁਹਾਨੂੰ ਜਿਹੜਾ ਅੱਗੇ ਅੱਗੇ ਜਿਹੜਾ ਵਰਲਡ ਕੱਪ ਹੈ ਉਹਦੀ ਤਿਆਰੀ ਕਿਵੇਂ ਕਰੇਗੇ?
ਤਿਆਰੀ ਫੁੱਲ ਚੱਲਦੀ ਪਈ ਹੈ ਜੀ। ਹੁਣ ਜਸਟ ਹੁਣ ਸਿਰਫ ਇੱਕ ਹਫਤੇ ਦੀ ਸਿਰਫ ਰੈਸਟ ਆ, ਬ੍ਰੇਕ ਆ, ਉਹ ਤੋਂ ਬਾਅਦ ਫਿਰ ਕੈਂਪ ਆ, ਤੇ ਕੈਂਪ 'ਚ ਪੂਰੀ ਫਿਟਨੈਸ ਚੱਲਦੀ ਪਈ ਆ ਜੀ ਪੂਰੀ ਸਾਡੀ, ਔਰ ਫੁੱਲ ਤਿਆਰੀ ਆ ਜੀ ਵਰਲਡ ਕੱਪ ਦੀ।
ਤੇ ਤੁਹਾਨੂੰ ਅੱਜ ਝਿੜਕਾਂ ਯਾਦ ਆਉਂਦੀ ਜਿਹੜੀ ਤੁਸੀਂ ਮਿਹਨਤ ਕੀਤੀ ਉਹਦਾ ਫਲ ਮਿਲਿਆ ਜੀ?
ਬਿਲਕੁਲ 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 ਯਾਦ ਆਉਂਦੀਆਂ ਜੀ। ਉਹੀ ਚੀਜ਼ਾਂ ਸਾਨੂੰ ਅੱਜ ਅੱਗੇ ਲੈ ਕੇ ਆਈਆਂ ਨੇ, ਅੱਜ ਇਸ ਮੁਕਾਮ 'ਤੇ ਪਹੁੰਚੇ ਹਾਂ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਤੁਹਾਨੂੰ ਕਿਵੇਂ ਲੱਗਾ ਜੀ ਤੁਹਾਡੇ ਪਿੱਤਰ ਅੱਜ ਜਿਹੜੇ ਅੰਮ੍ਰਿਤਸਰ ਪਹੁੰਚੇ ਨੇ?
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਵੇਖੋ ਜੀ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ, ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇੰਨੀ ਕੁ ਖੁਸ਼ੀ ਹੈ ਵੀ ਜਿਹੜੀ ਕਹਿਣ ਵਾਲੀ ਨਹੀਂ ਕੋਈ ਗੱਲ।
ਕਿ ਇਹਨਾਂ ਨੇ ਜਿਹੜੀ ਜਿਹੜੀ ਖੇਡ ਸੀਗੀ ਇਹ ਮਤਲਬ ਸ਼ੁਰੂ ਤੋਂ ਸ਼ੁਰੂ ਕੀਤੀ ਹੈ ਜੀ, ਕਦੋਂ ਸ਼ੁਰੂ ਕੀਤੀ ਹੈ ਹਾਕੀ ਦੀ?
ਇਹਨਾਂ ਜੀ ਸ਼ੁਰੂ ਤੋਂ ਛੋਟੇ ਹੁੰਦੇ ਸ਼ੁਰੂ ਕੀਤੀ ਹੈ ਜੀ। ਪਿੰਡ ਸਾਡਾ ਅਟਾਰੀ ਆ, ਅਟਾਰੀ ਦੇ ਵਿੱਚ ਜੀ ਨਾ ਹੀ ਸਾਡੇ ਲਾਗੇ ਹਰੀ ਸਕੂਲ ਆ, ਸਰਕਾਰੀ ਸਕੂਲ ਸੀ, ਉੱਥੋਂ ਨਾ ਹੀ ਇਹਨਾਂ ਨੇ ਸ਼ੁਰੂ ਕੀਤੀ ਹੈ ਜੀ।
ਹਾਂਜੀ।
ਅਸੀਂ ਸਗੋਂ ਆਉਂਦੇ ਹਾਂ ਵੀ ਨਹੀਂ ਵੀ ਤੁਸੀਂ ਆਹ ਕੰਮ ਕਰ ਲਓ, ਤੁਸੀਂ ਆਹ ਕਰੋ, ਨਾ ਜਾਓ, ਪਰ ਇਹ ਆਪਣੀ ਮਿਹਨਤ ਦੇ
ਸਾਲ ਬਾਅਦ ਇਹ ਆਇਆ।
ਇਸ ਦੀ ਮਿਹਨਤ ਕਿਵੇਂ ਕਿਵੇਂ ਹੋਈ ਉਹਦੇ ਬਾਰੇ ਜਾਣਨਾ ਪਾਓ ਜੀ।
ਵੀ ਕਾਮਯਾਬ ਬਹੁਤ। ਵੇਖੋ ਜੀ, ਛੋਟੇ ਹੁੰਦੇ ਆ ਵੀ ਬਹੁਤ ਜ਼ਿਆਦਾ ਕੰਮ ਉਦੋਂ ਵੀ ਮਾੜਾ ਸੀ ਤੇ ਨਹੀਂ ਨਾ ਵੀ ਚੰਗੇ ਨਹੀਂ ਸੀ, ਬਹੁਤ ਮਾੜੇ ਸੀ।
ਘਰ ਦੇ ਹਾਲਾਤ ਜਿਵੇਂ ਘਰ
ਚਲੋ ਵੇਖੋ, ਉੱਥੇ ਮਿਹਨਤ ਕਰਦੇ, ਮੁੜ ਕੇ ਨਾ ਸਾਡੇ ਮਾੜਾ ਮੋਟਾ ਕੰਮ ਵੀ ਕਰਾਉਂਦੇ। ਅਸੀਂ ਸਗੋਂ ਕਹਿਣਾ ਵੀ ਕੰਮ ਕਰਾਓ ਤੇ ਤੁਸੀਂ ਇਹ ਕੰਮ ਛੱਡੋ, ਪਰ ਨਾ ਜੀ, ਇਹਨਾਂ ਨੇ ਕੰਮ ਛੱਡਿਆ, ਇਹ ਆਪਣੀ ਮਿਹਨਤ ਕਰਦੇ ਰਹੇ ਆ, ਭਾਵੇਂ ਸਾਡਾ ਕੋਈ ਮਾੜਾ ਮੋਟਾ ਜੇ ਕੋਈ ਕਿਰਾਇਆ ਨਹੀਂ ਕਿਰਾਇਆ ਨਾ ਸੀ।
ਤੁਹਾਡਾ ਪੂਰਾ ਸਹਿਯੋਗ ਰਿਹਾ ਹੈ?
ਸਹਿਯੋਗ ਬੜਾ ਜ਼ਿਆਦਾ ਜੀ।
ਤੇ ਮਾਂ ਅੱਜ ਖੁਸ਼ ਹੋਵੇਗੀ ਉਹ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬੜੇ ਬੜੇ ਜ਼ਿਆਦਾ ਖੁਸ਼ੀ।
ਸਾਡੇ ਨਾਲ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਰਜਿੰਦਰ ਸਿੰਘ ਰੂਬੀ, ਜਿਹੜੇ ਉਹਨਾਂ ਵੱਲੋਂ ਵੀ ਸਮੇਂ-ਸਮੇਂ ਤੇ ਭਵਿੱਖ ਵਿੱਚ ਜੋ Punjab ਵਾਸਤੇ ਜੋ ਵੀ ਹੁੰਦਾ ਹੈ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ।
ਹਾਂਜੀ।
ਅੱਜ ਤੁਸੀਂ ਰੂਬੀ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਅਸੀਂ ਆਪਣੀ ਜਿਹੜੀ ਆ ਇੰਡੀਅਨ ਹਾਕੀ ਟੀਮ ਹੈ ਜਿਹੜੀ ਏਸ਼ੀਆ ਕੱਪ ਜਿੱਤ ਕੇ ਆਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਸਾਡੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ, ਉਹਨਾਂ ਵੱਲੋਂ ਜਿਹੜਾ ਅਸੀਂ
ਸ਼੍ਰੋਮਣੀ
ਗਿਰੀ ਸ਼ਖਸੀਅਤ ਸਾਡੇ ਨਾਲ ਹੁੰਦੇ ਜਦੋਂ ਲੋੜ ਹੁੰਦੀ ਹੈ ਜਾਂ ਕਿਸੇ ਲੈਣਾ ਆਉਂਦਾ ਹੈ, ਗਿਰੀ ਫਿਲਹਾਲ ਪੱਕਾ ਹੁੰਦਾ,
welcome ਕਰਨ ਵਾਸਤੇ ਆਏ ਆ ਤੇ ਉਹਨਾਂ ਵੱਲੋਂ ਜਿਹੜਾ ਜਿਹੜਾ ਜੀ ਆਇਆਂ ਕੀਤਾ ਵਾ, ਸਰੋਪੇ ਦੇ ਕੇ ਆਪਣਾ ਸਿਰੇ ਪਾ ਕੇ ਜਿਹੜਾ ਆਪਣੇ ਖਿਡਾਰੀਆਂ ਦਾ ਜਿਹੜਾ ਵਾ ਉਹ ਮਾਨ ਸਨਮਾਨ ਕੀਤਾ ਵਾ।
ਪੱਕਾ ਆੜੀ ਹੈ।
ਇਹ ਰੂਬੀ ਸਾਹਿਬ ਤੁਹਾਡੇ ਇਹ ਪਿੰਡ ਨਾਲ ਵੀ ਸੰਬੰਧਿਤ ਨੇ, ਇਹ ਭਤੀਜੇ, ਤੁਹਾਡਾ ਭਤੀਜਾ ਹੈ, ਇਹਦੇ ਖੁਸ਼ੀ ਦਾ ਬਹੁਤ ਪ੍ਰਗਟਾਵਾ ਜੀ।
ਇਹ ਮੇਰਾ ਭਤੀਜਾ ਵਾ ਜੀ। ਹਾਂਜੀ, ਬਿਲਕੁਲ, ਹਾਂ, ਯੁਵਰਾਜ। ਬਿਲਕੁਲ ਜੀ, ਬਿਲਕੁਲ। ਆਓ ਜਲਦੀ।
ਸਰਪੰਚ ਅੱਜ ਪੂਰਾ ਨਾਮ ਉਸੇ ਤਰ੍ਹਾਂ ਬਰਕਰਾਰ ਰੱਖਿਆ ਜੀ। 8 ਸਾਲ ਬਾਅਦ ਇਹ 4-1 ਦਾ ਫਰਕ ਬਹੁਤ ਵੱਡਾ ਸਾਊਥ ਕੋਰੀਆ ਨਾਲ।
ਜੀ ਬਿਲਕੁਲ, ਏਸ਼ੀਆ ਦੇ ਵਿੱਚ I think ਕਾਫੀ ਸਮੇਂ ਤੋਂ ਟੀਮ ਜਿਹੜੀ ਹੈ ਡੋਮੀਨੇਟ ਕਰਦੀ ਆ ਰਹੀ ਹੈ ਤੇ ਨੰਬਰ 1 ਤੇ ਆ, ਤੇ ਉਹੀ ਮਾਈਂਡਸੈਟ ਸੀਗਾ ਕਿ ਕਿਉਂਕਿ ਇੰਪੋਰਟੈਂਟ ਟੂਰਨਾਮੈਂਟ ਹੈ, ਜਿੱਤਣਾ ਜ਼ਰੂਰੀ ਸੀ ਸਾਡੇ ਲਈ ਬਹੁਤ ਕਿ ਕੁਆਲੀਫਾਈ ਕਰਨਾ ਤੁਸੀਂ ਵਰਲਡ ਕੱਪ ਲਈ, ਤੇ ਉਹੀ ਸਾਡਾ ਮਾਈਂਡਸੈਟ ਸੀ ਤੇ ਪੂਰੀ ਟੀਮ ਖੇਡੀ ਵੀ ਉੱਦਾਂ ਆ।
ਸੋ ਇਸੇ ਦੇ ਨਾਲ ਖਾਸ ਤੌਰ ਤੇ ਦੇਖੀ ਤੇ ਕਪਤਾਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਅਰਦਾਸ ਕਰਕੇ ਤੁਸੀਂ ਦਾਖਲ ਹੁੰਦੇ ਹੋ ਸਟੇਡੀਅਮ ਦੇ ਵਿੱਚ ਔਰ ਪੂਰੀ ਟੀਮ ਨੂੰ ਮੈਨੇਜ ਕਰਨਾ, ਅੱਖ ਦੇ ਇਸ਼ਾਰੇ ਨਾਲ ਦੇਖਣਾ ਕਿ ਕਿਸ ਤਰੀਕੇ ਨਾਲ ਟੀਮ ਕਰ ਰਹੀ ਹੈ।
ਜੀ ਬਿਲਕੁਲ, ਰਿਸਪੌਂਸਿਬਿਲਟੀਜ਼ ਹੁੰਦੀਆਂ ਨੇ, but as a professional experience player ਨੇ ਸਾਨੂੰ ਸਾਰੇ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਇੰਡੀਵਿਜੂਅਲ ਰਿਸਪੌਂਸਿਬਿਲਟੀ ਕੀ ਹੈ, ਐਜ਼ ਅ ਟੀਮ ਅਸੀਂ ਸਾਡਾ ਕੀ ਮਾਈਂਡਸੈਟ ਹੈ, ਕਿਵੇਂ ਜਾਣਾ ਹੈ, ਸਾਡਾ ਕੀ ਸਟਰਕਚਰ ਹੈ। ਤੇ ਉਹ I think ਜਿਹੜੇ 60 ਮਿੰਟ ਹੁੰਦੇ ਆ ਬਹੁਤ ਇੰਪੋਰਟੈਂਟ ਹੁੰਦੇ ਆ ਲਾਈਫ 'ਚ। ਤੇ ਜਦ ਵੀ ਅਸੀਂ ਜਾਂਦੇ ਹਾਂ ਗਰਾਊਂਡ ਦੇ ਵਿੱਚ, ਆਫ ਕੋਰਸ ਅਰਦਾਸ ਹੁੰਦੀ ਹੈ, ਜੈਕਾਰਾ ਛੱਡੀਦਾ ਜੀ ਮਹਾਰਾਜ ਦਾ, ਤੇ ਜਦੋਂ ਬੱਸ ਤੁਰਦੀ ਹੈ ਸਾਡੀ ਤੇ ਮਹਾਰਾਜ ਦਾ ਨਾਮ ਲੈ ਕੇ ਜਾਈਦਾ ਜੀ। ਤੇ ਆਫ ਕੋਰਸ ਬਾਕੀ ਆਪਣੇ ਆਪ 'ਤੇ ਬਲੀਵ ਰੱਖੀਦਾ ਕਿ ਜੋ ਅਸੀਂ ਵਰਕ ਕੀਤਾ, ਜੋ ਅਸੀਂ ਪ੍ਰੈਕਟਿਸ ਕੀਤੀ ਹੈ, ਉਹ 'ਤੇ ਸਟਿਕ ਰਹੀਏ ਤੇ ਡੈਫੀਨੇਟਲੀ ਰਿਜ਼ਲਟ ਮਿਲੇਗਾ ਸਾਨੂੰ।
ਸਰਪੰਚ ਸਾਹਿਬ ਖਾਸ ਤੌਰ ਤੇ ਆਪਣੀ ਬੇਟੀ ਨਾਲ ਜ਼ਰੂਰ ਗੱਲ ਕਰਕੇ ਜਾਂਦੇ ਆ, ਕਿਉਂਕਿ ਬੇਟੀ ਬਹੁਤ ਭਾਗਾਂ ਵਾਲੀ ਹੈ। ਪਿੱਛੇ ਵੀ ਜਦੋਂ ਅਸੀਂ ਗੱਲ ਕੀਤੀ ਸੀ, ਖਾਸ ਤੌਰ ਤੇ ਤੁਸੀਂ ਮੈਡਲ ਉਹਦੀ ਗਲ 'ਚ ਪਾਇਆ ਕਿ ਇਹ ਬੇਟੀ ਕਰਕੇ ਹੈ।
ਜੀ ਬਿਲਕੁਲ ਬਿਲਕੁਲ ਜੀ, ਜਦ ਦੀ ਰੂਹਾਨੀਅਤ ਹੋਈ ਆ ਤੇ ਮੈਂ ਆਫ ਕੋਰਸ ਬਹੁਤ ਬਹੁਤ ਪਿਆਰ ਆ ਤੇ ਮੈਂ ਹਮੇਸ਼ਾ ਜਾਣ ਤੋਂ ਪਹਿਲਾਂ ਮੈਂ ਗੱਲ ਕਰਕੇ ਜਾਂਦਾ ਜੀ।
ਸੋ ਅੱਜ ਹਰਮਨ ਜੀ, ਸਭ ਤੋਂ ਪਹਿਲਾਂ ਖਾਸ ਇਹ ਤਸਵੀਰ ਦੇਖੀ, ਏਅਰਪੋਰਟ ਤੇ ਸਾਰੇ ਪਹੁੰਚੇ ਆ, ਜੈਕਾਰੇ ਲੱਗੇ, ਤੁਸੀਂ ਆਏ ਤੇ ਹਰੇਕ ਬੰਦੇ ਨੇ ਸਨਮਾਨ ਕੀਤਾ ਹੋਊਗਾ।
ਜੀ ਭਾਈ, ਹਾਂਜੀ
ਅੱਜ ਇਹੀ ਚਾਹੁੰਦੇ ਆ ਕਿ ਇਹ ਸਨਮਾਨ ਬਰਕਰਾਰ ਰਵੇ, ਮੇਨਟੇਨ ਰਵੇ, ਕਿਉਂਕਿ ਹਾਕੀ ਦੇ ਵਿੱਚ ਜਦੋਂ ਵੀ ਨਾਮ ਲੈਂਦੇ ਆ ਭਾਰਤੀ ਟੀਮ ਦਾ ਤੇ ਸਭ ਤੋਂ ਪਹਿਲੇ Punjab ਦੇ ਉਹਨਾਂ ਖਿਡਾਰੀਆਂ ਦਾ ਨਾਮ ਆਉਂਦਾ, ਸਭ ਤੋਂ ਪਹਿਲੇ ਸਰਪੰਚ ਦਾ ਨਾਮ ਚੇਤੇ ਆਉਂਦਾ ਕਿ ਸਰਪੰਚ ਸਾਹਿਬ ਆ ਰਹੇ।
ਜੀ। ਦੇਖੋ ਜੀ, ਜਿੰਨੇ ਵੀ Punjab ਦੇ ਪਲੇਅਰ ਨੇ, ਸਾਰੇ ਬਰਾਬਰ ਨੇ ਜੀ, ਤੇ ਕੋਈ ਇੱਕ ਦਾ ਨਾਮ ਨਹੀਂ ਉੱਤੇ ਹੁੰਦਾ। ਇਹ ਮੇਰੀ ਸੋਚ ਹੈ ਤੇ ਆਫ ਕੋਰਸ ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਲੈਗੇਸੀ ਆ Punjab ਦੀ ਚੱਲਦੀ ਆ ਰਹੀ ਹੈ, ਇਹਨੂੰ ਕੰਟੀਨਿਊ ਕੀਤਾ ਜਾਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਲੇਅਰ ਇੱਥੋਂ ਨਿਕਲਣ ਤੇ ਕੰਟਰੀ ਨੂੰ ਰਿਪਰੈਜ਼ੈਂਟ ਕਰਨ ਤੇ ਹੋਰ ਮੈਡਲ ਲੈ ਕੇ ਆਉਣ।
ਇੱਕ ਲਾਸਟ ਸਵਾਲ, ਤੁਸੀਂ ਹੜ੍ਹਾਂ ਨੂੰ ਲੈ ਕੇ ਵੀ ਇੱਕ ਆਪਣਾ ਬਿਆਨ ਜਾਰੀ ਕੀਤਾ ਸੀਗਾ ਕਿ ਬੜੇ ਔਖੇ ਹਾਲਾਤਾਂ 'ਚ ਹੈ, ਇੱਕ ਪਾਸੇ ਨੌਜਵਾਨ ਇੱਥੇ ਡਟੇ ਹੋਏ ਆ, ਦੂਜੇ ਪਾਸੇ Punjab ਦੇ ਨੌਜਵਾਨ ਖੇਡ ਆਪਣੀ ਬਰਕਰਾਰ ਰੱਖ ਰਹੇ ਸੀ ਕਿ ਅਸੀਂ ਜਿੱਤ ਕੇ ਵਾਪਸ ਆਉਣਾ।
ਜੀ।
ਸੋ ਹੁਣ ਅਰਦਾਸ ਵੀ ਕੀਤੀ ਹੋਊਗੀ ਹੜ੍ਹਾਂ ਪੀੜਤਾਂ ਵਾਸਤੇ। ਸੋ ਹੁਣ ਅਗਲਾ ਪ੍ਰੋਗਰਾਮ ਕੀ ਹੁੰਦਾ? ਉੱਥੇ ਜਾਇਆ ਜਾਏਗਾ, ਮਿਲਿਆ ਜਾਏਗਾ ਲੋਕਾਂ ਨੂੰ?
ਬਿਲਕੁਲ ਜੀ, ਇਹੀ ਸਾਡਾ, ਅਸੀਂ ਉੱਥੇ ਵੀ ਜਦੋਂ ਸੀਗੇ ਇਹੀ ਗੱਲ ਹੋ ਰਹੀ ਸੀਗੀ ਕਿ ਜਦੋਂ ਵੀ ਆਪਾਂ ਜਾ ਰਹੇ ਹਾਂ ਤੇ ਟੀਮ ਇਕੱਠੀ ਹੋ ਕੇ ਆਪਾਂ ਆਫ ਕੋਰਸ ਇੱਕ ਦੌਰਾ ਕਰੀਏ ਕਿ ਕਿੱਥੇ ਕੀ ਲੋੜ ਆ ਤੇ ਕਿਵੇਂ ਆਪਾਂ ਲੋਕਾਂ ਦੀ ਹੈਲਪ ਕਰ ਸਕਦੇ ਹਾਂ, ਤੇ ਡੈਫੀਨੇਟਲੀ ਅਸੀਂ ਜਾਵਾਂਗੇ। ਤੇ ਕਿਉਂਕਿ ਸਾਡੇ ਆਲਰੇਡੀ ਜਿਹੜੇ ਹਾਕੀ ਪਲੇਅਰਸ ਨੇ, ਜੁਗਰਾਜ ਭਾਜੀ ਹੋ ਗਏ ਜਾਂ ਰੁਪਿੰਦਰਪਾਲ ਜੀ ਨੇ, ਸਿਮਰਨ ਜੀ ਨੇ, ਆਲਰੇਡੀ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੱਥੇ ਕੀ ਜ਼ਰੂਰਤ ਆ, ਤੇ ਕਿਉਂਕਿ ਉਹ ਆਲਰੇਡੀ ਫੀਲਡ 'ਚ ਕਰ ਰਹੇ ਨੇ, ਤੇ ਸੋ ਡੈਫੀਨੇਟਲੀ ਹੀ ਜਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਸਰ, thank you.
ਸਾਡੇ ਨਾਲ ਨੇ ਸਰਦਾਰ ਅਮਰੀਕ ਸਿੰਘ ਪਵਾਰ ਜੀ, ਜੋ ਇੱਥੇ ਜਿਹੜੇ ਖਿਡਾਰੀ ਜਿੱਤ ਕੇ ਆਏ ਨੇ ਏਸ਼ੀਆ ਕੱਪ, ਉਹਨਾਂ ਦਾ ਭਰਵਾਂ ਸਵਾਗਤ ਕਰਨ ਲਈ ਇੱਥੇ ਪਹੁੰਚੇ ਹੋਏ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਤੁਸੀਂ ਕਿਵੇਂ ਦੇਖਦੇ ਹੋ ਅੱਜ?
ਜਿਵੇਂ ਕਿ ਤੁਸੀਂ ਦੱਸਿਆ ਕਿ ਏਸ਼ੀਆ ਕੱਪ ਕੱਲ੍ਹ ਹੀ ਸੰਪੰਨ ਹੋਇਆ। ਇੰਡੀਆ ਸਾਡਾ ਕੱਲ੍ਹ ਫਾਈਨਲ ਮੈਚ ਕੋਰੀਆ ਨੂੰ ਜਿੱਤਿਆ। ਬਹੁਤ ਹੀ ਵਧੀਆ ਜਿੱਤ ਸੀ, 4-1 ਤੇ ਜਿੱਤੀ ਆ। ਇਸ ਜਿੱਤ ਨਾਲ ਅਸੀਂ ਡਾਇਰੈਕਟ ਵਰਲਡ ਕੱਪ ਲਈ ਕੁਆਲੀਫਾਈ ਕੀਤਾ। ਅਸੀਂ ਇਹ 2017 'ਚ ਏਸ਼ੀਆ ਕੱਪ ਜਿੱਤਿਆ ਸੀ ਬੰਗਲਾਦੇਸ਼। ਹੁਣ ਅਸੀਂ ਇਹ 7-8 ਸਾਲਾਂ ਬਾਅਦ ਏਸ਼ੀਆ ਕੱਪ ਵਿਨਰ ਹੋਏ ਆ। ਬਹੁਤ ਚੰਗੀ ਟੀਮ ਖੇਡ ਰਹੀ ਆ, ਬਹੁਤ ਅੱਛੀ ਪਰਫਾਰਮੈਂਸ ਹੈ। ਮੈਨੂੰ ਆਸ ਹੈ ਕਿ ਅਸੀਂ ਇਸ ਤਰ੍ਹਾਂ, ਜਿਵੇਂ ਕਿ ਓਲੰਪਿਕ ਵਿੱਚ ਵੀ ਬੈਕ ਟੂ ਬੈਕ ਦੋ ਬ੍ਰੌਂਜ਼ ਮੈਡਲ ਲਿਆਂਦੇ ਆ, ਹੁਣ ਸਾਡੀ ਮੇਨ ਸਾਡੀ ਜਿੱਤ ਵਰਲਡ ਕੱਪ ਹੀ ਹੈ। ਅਸੀਂ ਵਰਲਡ ਕੱਪ ਜਿੱਤਾਂਗੇ, ਥੋੜ੍ਹੀ ਪੂਰੀ ਆਸ ਹੈ। ਔਰ ਜਿਵੇਂ ਕਿ ਪਲੇਅਰਾਂ ਦਾ ਮੋਰਾਲ ਹਾਈ ਆ, ਸਾਡੇ ਪੰਜਾਬੀ ਖਾਸ ਕਰਕੇ 8-9 ਮੁੰਡੇ ਸਾਡੇ ਟੀਮ 'ਚ ਹੈਗੇ ਆ। ਸੋ ਮੈਂ ਪੂਰੀ ਆਸ ਰੱਖਦਾ ਅਤੇ ਮੈਨੂੰ ਵਿਸ਼ਵਾਸ ਵੀ ਹੈ ਕਿ ਅਸੀਂ ਵਰਲਡ ਕੱਪ ਵੀ ਜਿੱਤਾਂਗੇ, ਆਉਣ ਵਾਲੀ ਓਲੰਪਿਕ 'ਚ ਵੀ ਮੈਡਲ ਲਵਾਂਗੇ।
ਜਿਵੇਂ ਹੁਣ ਏਸ਼ੀਆ ਕੱਪ ਜਿੱਤਿਆ ਹੈ, ਕਿੰਨਵਾਂ ਕਿੰਨਵਾਂ ਕੱਪ ਜਿੱਤਿਆ ਏਸ਼ੀਆ ਕੱਪ ਜੀ?
ਇਹ ਦੇਖੋ, ਏਸ਼ੀਆ ਕੱਪ ਅਸੀਂ ਜਿੱਤਿਆ ਤੇ 5-6 ਵਾਰੀ ਆ, ਪਰ ਅਸੀਂ ਹੁਣ 8 ਸਾਲਾਂ ਬਾਅਦ ਏਸ਼ੀਆ ਕੱਪ ਜਿੱਤਿਆ। 17 ਦੇ ਜਿੱਤੇ ਆ ਅਸੀਂ। ਇਹ 17 'ਚ ਵਰਲਡ ਇਹ ਉੱਥੇ ਬੰਗਲਾਦੇਸ਼ ਹੋਏ, ਉੱਥੇ ਜਿੱਤੇ ਸੀ।
ਜਿਹੜੀ ਅਗਲੀ ਤਿਆਰੀ ਵਰਲਡ ਕੱਪ ਦੀ ਜਿਹੜੀ?
ਅਗਲੀ ਤਿਆਰੀ ਵਰਲਡ ਕੱਪ ਹੈ ਜਿਹੜਾ ਨੈਕਸਟ ਈਅਰ ਹੋ ਰਿਹਾ, ਉਹਦੇ ਲਈ ਇਹ ਸਾਰੀ ਟੀਮ ਸਾਡੀ ਆ ਪੂਰੀ ਪ੍ਰਿਪੇਅਰ ਹੈ।
ਜਿਵੇਂ ਅੱਜ ਖੁਸ਼ੀ ਭਰਿਆ ਮਾਹੌਲ ਵੀ ਆ ਤੇ ਇੱਕ ਹੜ੍ਹਾਂ ਦਾ ਜਿਹੜਾ ਪ੍ਰਭਾਵਿਤ ਹੋਇਆ ਇਲਾਕਾ Punjab ਦੇ ਜਿਹੜੇ ਕੁਝ ਜ਼ਿਲ੍ਹੇ।
ਦੇਖੋ, ਇਹ ਜਿਹੜਾ ਤੁਸੀਂ ਹੜ੍ਹਾਂ ਬਾਰੇ ਕਹਿ ਰਹੇ ਆ, ਸਾਰੇ ਹੀ ਨਹੀਂ, ਅਸੀਂ ਪੰਜਾਬੀ ਨਹੀਂ, ਮੈਂ ਸਾਰਾ ਹਿੰਦੁਸਤਾਨ ਹੀ ਇਹ ਬਹੁਤ ਦੁੱਖ ਵਿੱਚ ਹੈ ਕਿ ਸਾਡੀ ਜਿਹੜੀ ਹੈ ਇੱਕ ਕੁਦਰਤੀ ਆਫਤ ਹੈ ਬਹੁਤ ਆਈ ਹੈ ਸਾਡੇ ਲੋਕ। ਪਰ ਫਿਰ ਵੀ ਅਸੀਂ ਜਿੱਥੇ ਵੀ ਗੱਲ ਕਰਦੇ ਹਾਂ, ਬੜੀ ਚੜ੍ਹਦੀ ਕਲਾ ਸਾਡੇ ਲੋਕ ਹੈਗੇ ਆ, ਪੰਜਾਬੀ ਹੈਗੇ ਆ। ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਆ ਕਿ ਇਹਨਾਂ ਨੂੰ ਇਸ ਘੜੀ ਚੋਂ ਛੇਤੀ ਕੱਢੇ ਔਰ ਦੁਬਾਰੇ ਫਿਰ ਚੜ੍ਹਦੀ ਕਲਾ 'ਚ ਰਹਿਣ ਤੇ ਦੁਬਾਰੇ ਆਪਣੀਆਂ ਫਿਰ ਤਰੱਕੀਆਂ ਤੇ ਆ ਜਾਣ।
ਤੁਸੀਂ ਵੀ ਹਾਕੀ ਖਿਡਾਰੀ ਰਹੇ ਜੀ, ਅੱਜ ਤੁਸੀਂ ਹਾਕੀ ਖਿਡਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸੰਦੇਸ਼ ਇਹੀ ਚਾਹੁੰਦਾ ਕਿ ਚੰਗਾ ਖੇਡੇ ਨੇ, ਇਸ ਜਿੱਤ ਨੂੰ ਜਿਹੜੀ ਆ ਬਰਕਰਾਰ ਰੱਖਣ ਲਈ ਮਿਹਨਤ ਦੀ ਲੋੜ ਹੈ। ਆਪਾਂ ਇਸ ਨੂੰ ਫੂਕ 'ਚ ਨਹੀਂ ਆਉਣਾ ਅਸੀਂ ਗਾਂਹ, ਕਿਉਂਕਿ ਸਾਡੇ ਹਰੇ ਅਗਲੇ ਵਰਲਡ ਕੱਪ, ਓਲੰਪਿਕ ਪਈ ਆ। ਇੱਦਾਂ ਹੀ ਜਿੱਦਾਂ ਅਸੀਂ ਚੱਲਦੇ ਹਾਂ, ਇੱਦਾਂ ਹੀ ਜਿੱਤੇ ਜਾਈਏ ਅਤੇ ਇੱਦਾਂ ਹੀ ਚੱਲਦੇ ਰਵਾਂਗੇ ਅਤੇ ਮਹਾਰਾਜ ਦੀ ਕਿਰਪਾ ਰਵੇ ਅਤੇ ਮਹਾਰਾਜ ਦੇ ਓਟ ਲੈ ਕੇ ਹੀ ਚੱਲਣਾ।
ਇਹ ਸਨ ਸਾਡੇ ਨਾਲ ਅਮਰੀਕ ਸਿੰਘ ਜੀ ਪਵਾਰ, ਜਿਹੜੇ ਕਿ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੇ ਹੋਏ ਸਨ, ਜਿਨ੍ਹਾਂ ਵੱਲੋਂ ਉਹਨਾਂ ਦੀ ਟੀਮ ਵੱਲੋਂ ਵੀ ਭਰਵਾਂ ਸਵਾਗਤ ਕੀਤਾ ਗਿਆ ਹੈ। ਹਰਦੀਪ ਸਿੰਘ ਖੀਵਾ ਦੇ ਨਾਲ ਹਰਿੰਦਰ ਸਿੰਘ ਕੈਮਰਾਮੈਨ। ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Ajit WebTV ਤੇ ਕੈਮਰਾਮੈਨ ਸਾਥੀ ਹਰਵਿੰਦਰ ਸਿੰਘ ਦੇ ਨਾਲ ਮੈਂ ਹਾਂ ਹਰਦੀਪ ਸਿੰਘ ਖੀਵਾ। ਅੱਜ ਏਸ਼ੀਅਨ ਕੱਪ ਜਿਹੜੀ ਹਾਕੀ ਟੀਮ ਦੇ ਖਿਡਾਰੀ ਜਿਹੜੇ ਜਿੱਤੇ ਨੇ Punjab ਨਾਲ ਸੰਬੰਧਿਤ, ਅੱਜ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਰਾਜਾ ਸਿੰਘ ਵਿਖੇ ਪਹੁੰਚ ਰਹੇ ਨੇ, ਜਿੱਥੇ ਕਿ ਬੜਾ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ Punjab ਜਿਹੜੀ ਹਾਕੀ ਐਸੋਸੀਏਸ਼ਨ ਨੇ, ਉਹਨਾਂ ਦੇ ਮੈਂਬਰ ਵੀ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਹੱਥਾਂ ਵਿੱਚ ਫੁੱਲਾਂ ਦੇ ਹਾਰ ਨੇ ਤੇ ਹਾਰਾਂ ਦੇ ਨਾਲ ਉਹਨਾਂ ਵੱਲੋਂ ਭਰਵਾਂ ਸਵਾਗਤ ਕੀਤਾ ਜਾਵੇਗਾ। Punjab ਨਾਲ ਹਾਕੀ ਜਿਹੜੇ ਸੰਬੰਧਿਤ ਖਿਡਾਰੀ ਨੇ, ਉਹ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਰਹੇ ਨੇ, ਜਿੱਥੇ ਕਿ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਹਾਕੀ ਜੋ ਇੱਕ ਹਰਮਨ ਪਿਆਰੀ ਖੇਡ ਹੈ, ਉਸ ਖੇਡ ਦੇ ਨਾਲ ਸੰਬੰਧਿਤ ਜਿਹੜੇ Punjab ਨਾਲ ਖਿਡਾਰੀ ਨੇ, ਉਹਨਾਂ ਦਾ ਇੱਥੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਜਲਦੀ ਹੀ ਏਅਰਪੋਰਟ ਦੇ ਅੰਦਰੋਂ ਉਹ ਬਾਹਰ ਆ ਰਹੇ ਨੇ ਤੇ ਉਹਨਾਂ ਦਾ ਇੱਥੇ ਆਉਣ ਤੇ ਨਿੱਘਾ ਭਰਵਾਂ ਸਵਾਗਤ ਕੀਤਾ ਜਾਵੇਗਾ। ਤੁਸੀਂ ਵੇਖ ਰਹੇ ਹੋ ਸਿੱਧੀਆਂ ਤਸਵੀਰਾਂ ਅੰਮ੍ਰਿਤਸਰ ਹਵਾਈ ਅੱਡੇ ਤੇ, ਜਿੱਥੇ ਕਿ ਭਾਰਤੀ ਹਾਕੀ ਟੀਮ ਵੱਲੋਂ 2025 ਦਾ ਵੱਡਾ ਖਿਤਾਬ ਪ੍ਰਾਪਤ।